ਜਲੰਧਰ ਦੇ ਵਿੱਚ mohinder bhagat ਨੂੰ ਇੱਕ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ। ਤੁਸੀਂ ਦੇਖ ਸਕਦੇ ਹੋ ਪਿੱਛੇ ਮੇਰੇ ਕਿਸ ਤਰ੍ਹਾਂ ਢੋਲ ਤਾਸ਼ਿਆਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਆ, ਪੂਰਾ ਜਸ਼ਨ ਦਾ ਜਿਹੜਾ ਮਾਹੌਲ ਬਣਿਆ ਹੋਇਆ ਇੱਥੇ, ਜਿੱਤ ਦਾ ਜਸ਼ਨ ਮਨਾ ਰਹੇ ਆ। ਤੁਸੀਂ ਆਮ ਆਦਮੀ ਦੇ ਵਰਕਰ ਦੇਖ ਸਕਦੇ ਹੋ ਕਿਵੇਂ ਦਾ ਮਾਹੌਲ ਬਣ ਚੁੱਕਾ ਵਾ। ਸਤਿ ਸ਼੍ਰੀ ਅਕਾਲ ਭਾਜੀ।
ਆ ਚੇਅਰਮੈਨ ਸਾਹਿਬ ਨੇ।
ਭਾਜੀ, ਜਿੱਤ ਪ੍ਰਾਪਤ ਹੋਈ ਹੈ ਬਹੁਤ ਵੱਡੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਰੇ ਲੋਕਾਂ ਨੇ ਜੋ ਮੈਂਡੇਟ ਸਾਡੇ ਹੱਕ 'ਚ ਦਿੱਤਾ ਤੇ ਪਿਛਲੇ ਸਾਡੇ 2 ਸਾਲ ਜਿਹੜੇ ਲੋਕ ਹਿੱਤ ਜੋ ਆਮ ਆਦਮੀ ਪਾਰਟੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਕੰਮ ਕੀਤੇ ਆ, ਲੋਕਾਂ ਨੇ ਉਹਨਾਂ ਕੰਮਾਂ ਤੇ ਜਿਹੜੀ ਉਹ ਇੱਕ ਵਾਰ ਫੇਰ ਜਿਹੜੇ ਦੁਬਾਰਾ ਮੋਹਰ ਲਾਈ।
ਸ਼ੀਤਲ ਰਾਗ ਇਲਜ਼ਾਮ ਲਗਾ ਰਹੇ ਸੀ ਪੈਨ ਡਰਾਈਵ ਲੈ ਕੇ ਘੁੰਮ ਰਹੇ, ਤੁਹਾਨੂੰ ਲੱਗਦਾ ਖੋਖਲੇ ਜਿਹੜੇ ਸਾਰੇ ਦਾਅਵੇ ਹੋਏ ਸੀ ਉਹਨਾਂ ਦੇ?
ਬਿਲਕੁਲ ਖੋਖਲੇ ਦਾਅਵੇ ਸੀਗੇ ਔਰ ਅੱਜ ਉਹਨਾਂ ਨੂੰ ਪਤਾ ਲੱਗ ਗਿਆ ਲੋਕਾਂ ਨੇ ਫਤਵਾ ਜਿਹੜਾ ਉਹ ਕਿਹਨੂੰ ਦਿੱਤਾ ਸੀਗਾ 2022 ਚ ਵੀ ਤੇ 2024 ਚ ਵੀ।
ਹੁਣ ਦੁਬਾਰਾ ਇਲੈਕਸ਼ਨ ਹੋਣ ਵਾਲੇ ਹੋਰ ਸੂਬਿਆਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ, ਜਿੱਤ ਪ੍ਰਾਪਤ ਕਰੂਗੇ ਉੱਥੇ ਵੀ?
ਦੇਖੋ, ਪੂਰੀ ਕੋਸ਼ਿਸ਼ ਰਹੇਗੀ ਕਿ ਉੱਥੇ ਵੀ ਜਿਹੜਾ ਉਹ ਜਿੱਤ ਪ੍ਰਾਪਤ ਕੀਤੀ ਜਾਵੇ।
ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਜਿੱਤ ਦਾ ਜਸ਼ਨ ਮਨਾ ਰਹੇ ਆ। ਤੇ ਮੈਮ, ਕੀ ਕਹਿਣਾ ਚਾਹੁੰਦੇ ਹੋ, ਇੱਕ ਜਿੱਤ ਪ੍ਰਾਪਤ ਹੋਈ ਬਹੁਤ ਵੱਡੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੋ ਸਾਡੇ mohinder bhagat ਜੀ ਬਹੁਤ ਵੱਡੀ ਲੀਡ ਦੇ ਨਾਲ ਜਿਹੜੇ ਅੱਜ ਜੇਤੂ ਕਰਾਰ ਹੋਣ ਵਾਲੇ ਹੀ ਆ, ਤੇ ਮੈਂ ਜਿੱਥੇ mohinder bhagat ਜੀ ਨੂੰ ਬਹੁਤ ਬਹੁਤ ਵਧਾਈ ਦਿੰਦੀ ਆ, ਉੱਥੇ ਹਲਕਾ ਵੈਸਟ ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੀ ਆ ਤੇ ਉਹਨਾਂ ਨੂੰ ਵਧਾਈ ਵੀ ਦਿੰਦੀ ਆ ਕਿ ਉਹਨਾਂ ਨੇ ਆਪਣਾ ਜਿਹੜਾ ਨੁਮਾਇੰਦਾ ਆ ਉਹ ਬਹੁਤ ਸਮਝਦਾਰ, ਇਮਾਨਦਾਰ, ਸੂਝਵਾਨ ਚੁਣਿਆ ਆ, ਕਿਉਂਕਿ Jalandhar West ਦਾ ਜਿਹੜਾ ਵਿਕਾਸ ਆ ਉਹ mohinder bhagat ਜੀ ਕਰਾ ਸਕਦੇ ਆ। ਇਸ ਲਈ ਵੈਸਟ ਦੇ ਹਲਕੇ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਵਧਾਈ।
ਸ਼ੀਤਲ ਰਾਗ ਦਾ ਕਿਵੇਂ ਦੇਖਦੇ ਹੋ?
ਦੇਖੋ, ਅੱਜ ਮੈਂ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਨੀ। ਅੱਜ ਸਾਡਾ ਜਸ਼ਨ ਦਾ ਮਾਹੌਲ ਆ, ਆਮ ਆਦਮੀ ਪਾਰਟੀ ਨੂੰ ਲੋਕ ਪਿਆਰ ਕਰਦੇ ਆ, ਉੱਥੇ ਅਸੀਂ ਕਿਸੇ ਦਾ ਨਾਮ ਨਹੀਂ ਲੈਣਾ, ਕਿਸੇ ਨੂੰ ਕੁਝ ਨਹੀਂ ਕਹਿਣਾ। ਜਿੱਥੇ ਅੱਜ ਅਸੀਂ ਸੈਲੀਬ੍ਰੇਟ ਕਰ ਰਹੇ ਆ, ਆਪਣੇ ਆਪ ਹੀ ਉਹਨਾਂ ਨੂੰ ਤਾਂ ਪਤਾ ਲੱਗ ਗਿਆ ਅੱਜ ਕਿ ਪਾਰਟੀਆਂ ਦੇ ਨਾਲ ਹੀ ਵੱਡੇ ਹੁੰਦੇ ਲੀਡਰ, ਪਾਰਟੀ ਤੋਂ ਬਿਨਾਂ ਲੀਡਰ ਵੱਡੇ ਨਹੀਂ ਹੁੰਦੇ। ਇਸ ਲਈ ਅੱਜ ਜੋ ਵੈਸਟ ਹਲਕੇ ਦੇ ਵੋਟਰਾਂ ਨੇ ਜੋ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ ਤੇ, ਆਮ ਆਦਮੀ ਪਾਰਟੀ ਉਹਨਾਂ ਦੇ ਵਿਸ਼ਵਾਸ ਤੇ ਪੂਰਾ ਖਰਾ ਉਤਰੇਗੀ ਤੇ ਹਲਕਾ ਵੈਸਟ ਦਾ ਜਿਹੜਾ ਵਿਕਾਸ ਆ ਉਹ ਪਹਿਲ ਦੇ ਆਧਾਰ ਤੇ ਕਰਾਂਗੇ।
ਭਾਈ, ਸੁਣਿਆ ਦੁੱਧ ਤੇ ਪਾਣੀ ਅਲੱਗ ਨਹੀਂ ਹੁੰਦਾ। ਅੱਜ ਲੋਕਾਂ ਨੇ ਦੁੱਧ ਚੋਂ ਪਾਣੀ ਅਲੱਗ ਕਰਕੇ ਦਿਖਾਤਾ ਤੁਹਾਨੂੰ। ਪਬਲਿਕ ਵੈਸਟ ਨੇ ਦੁੱਧ ਚੋਂ ਪਾਣੀ ਏਦਾਂ ਕੱਢਿਆ, ਹੁਣ ਚੋਂ ਨਹੀਂ ਕੱਢਿਆ। ਮੈਂ ਤਾਂ
ਸਾਡੇ ਕੈਂਟ ਤੋਂ ਹਲਕਾ ਇੰਚਾਰਜ ਰਾਜਵਿੰਦਰ ਕੌਰ ਖਹਿਰਾ ਜੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਇਹਨਾਂ ਨੇ ਦਿਨ ਰਾਤ ਇੱਕ ਵੈਸਟ ਹਲਕੇ 'ਚ ਕੀਤਾ ਤੇ ਅੱਜ ਇਹਨਾਂ ਦੀ ਮਿਹਨਤ ਜਿਹੜੀ ਰੰਗ ਲਿਆਈ ਹੈ ਜੀ। ਲੋਕਾਂ ਨੇ ਸਾਰਾ ਕੁਝ ਕਲੀਅਰ ਕਰਤਾ ਜੀ ਕਿ ਕਿਹੜੀ ਪਾਰਟੀ ਨੂੰ ਕੀ ਚਾਹੀਦਾ, ਕਿਹੜੀ ਪਾਰਟੀ ਨੂੰ ਕੀ ਚਾਹੀਦਾ। ਆਪਣੀ ਵੋਟ ਦੇ ਕੇ ਸਾਡੇ ਉਮੀਦਵਾਰ ਭਗਤ ਜੀ ਨੂੰ ਕਾਮਯਾਬ ਬਣਾਇਆ। ਅਸੀਂ ਅੱਜ ਬਹੁਤ ਖੁਸ਼ ਹਾਂ ਜੀ। ਅਸੀਂ ਸੈਲੀਬ੍ਰੇਸ਼ਨ ਕਰਨ ਜਾ ਰਹੇ ਹਾਂ ਜੀ ਹੁਣ। ਪੂਰੀ ਖੁਸ਼ੀ ਹੈ ਜੀ, ਪਾਰਟੀ 'ਚ ਪੂਰੀ ਖੁਸ਼ੀ ਦਾ ਮਾਹੌਲ ਹੈ।
ਬਹੁਤ ਵੱਡੀ ਜਲੰਧਰ ਦੇ ਜਿੱਤ ਪ੍ਰਾਪਤ ਹੋਈ ਆ ਤੇ ਆਮ ਆਦਮੀ ਜਿਹੜੇ ਵਰਕਰ ਦੇ ਵਿੱਚ ਕਾਫੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਤੇ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦਾ ਮਹਿਸੂਸ ਹੋ ਰਿਹਾ, ਇੱਕ ਬਹੁਤ ਵੱਡੀ Jalandhar West ਦੇ ਵਿੱਚ ਜਿੱਤ ਪ੍ਰਾਪਤ ਹੋਈ ਹੈ?
ਅੱਜ ਜਲੰਧਰ ਦੇ ਵਿੱਚ ਬਹੁਤ ਵੱਡੀ ਖੁਸ਼ੀ ਦਾ ਮਾਹੌਲ ਹੈ ਕਿ ਅੱਜ ਮਤਲਬ ਕਿ ਬਹੁਤ ਇਮਾਨਦਾਰ ਬੰਦੇ ਜਿਹੜੇ ਸੀ ਆਪਣੇ mohinder bhagat ਜੀ, ਬਹੁਤ ਵੱਡੀ ਲੀਡ ਲੈ ਕੇ ਜਿੱਤੇ ਹੈ ਤੇ ਜਨਤਾ ਨੇ ਦਿਖਾਤਾ ਵੈਸਟ ਹਲਕੇ ਦੀ ਕਿ ਮਤਲਬ ਜੋ ਬੇਈਮਾਨ ਇਨਸਾਨ ਸੀਗੇ, ਜੋ ਸੀਗੇ, ਪਹਿਲਾਂ ਪਹਿਲੀ ਵਾਰੀ ਹਟਾਇਆ, ਦੂਜੀ ਦੂਜੀ ਵਾਰੀ ਲਾ ਕੇ ਪਰੇ ਮਾਰਿਆ, ਹਨਾ। ਅੱਜ ਤੁਸੀਂ ਦੇਖੋ, ਜੋ ਕਿ ਆਮ ਆਦਮੀ ਪਾਰਟੀ ਦੇ ਸ਼ੀਤਲ ਅੰਗੁਰਾਲ ਸੀਗੇ, ਕਦੀ ਕੌਂਸਲਰ ਦਾ ਇਲੈਕਸ਼ਨ ਨਹੀਂ ਜਿੱਤੇ ਸੀਗੇ।
ਰਮਨ ਅਰੋੜਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਤਿ ਸ਼੍ਰੀ ਅਕਾਲ ਸਰ। ਸਰ, ਕਿਵੇਂ ਦਾ ਮਹਿਸੂਸ ਹੋ ਰਿਹਾ, ਇੱਕ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਜਲੰਧਰ ਦੇ ਵਿੱਚ?
ਜੋ ਜਲੰਧਰ ਦੇ ਵਿੱਚ ਮਾਨ ਸਾਹਿਬ ਨੂੰ ਜੋ ਲੋਕਾਂ ਨੇ ਪਿਆਰ ਦਿੱਤਾ ਹੈ, ਉਹਦਾ ਜਲੰਧਰ ਵਾਸੀਆਂ ਦਾ ਕਰਜ਼ਾ ਅਸੀਂ ਜਲੰਧਰ ਦੇ ਵਿਕਾਸ ਕਰਕੇ ਕਰਾਂਗੇ ਔਰ ਜੋ ਅੱਜ ਏਡੀ ਵੱਡੀ ਜਿੱਤ ਪ੍ਰਾਪਤ ਹੋਈ ਆ, ਮੈਂ ਪੂਰੇ ਜਲੰਧਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਤੇ ਸਰ, ਇਹ ਵਿਕਾਸ ਹੋਊਗਾ ਹੁਣ ਵੈਸਟ ਦੇ ਵਿੱਚ?
ਬਿਲਕੁਲ ਬਿਲਕੁਲ।
ਜਲੰਧਰ ਦੇ ਵਿੱਚ ਮਹਿੰਦਰ ਭਗਤ ਨੂੰ ਇੱਕ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ। ਤੁਸੀਂ ਦੇਖ ਸਕਦੇ ਹੋ ਪਿੱਛੇ ਮੇਰੇ ਕਿਸ ਤਰ੍ਹਾਂ ਢੋਲ ਤਾਸ਼ਿਆਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਆ, ਪੂਰਾ ਜਸ਼ਨ ਦਾ ਜਿਹੜਾ ਮਾਹੌਲ ਬਣਿਆ ਹੋਇਆ ਇੱਥੇ, ਜਿੱਤ ਦਾ ਜਸ਼ਨ ਮਨਾ ਰਹੇ ਆ। ਤੁਸੀਂ ਆਮ ਆਦਮੀ ਦੇ ਵਰਕਰ ਦੇਖ ਸਕਦੇ ਹੋ ਕਿਵੇਂ ਦਾ ਮਾਹੌਲ ਬਣ ਚੁੱਕਾ ਵਾ। ਸਤਿ ਸ਼੍ਰੀ ਅਕਾਲ ਭਾਜੀ।
ਆ ਚੇਅਰਮੈਨ ਸਾਹਿਬ ਨੇ।
ਭਾਜੀ, ਜਿੱਤ ਪ੍ਰਾਪਤ ਹੋਈ ਹੈ ਬਹੁਤ ਵੱਡੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਰੇ ਲੋਕਾਂ ਨੇ ਜੋ ਮੈਂਡੇਟ ਸਾਡੇ ਹੱਕ 'ਚ ਦਿੱਤਾ ਤੇ ਪਿਛਲੇ ਸਾਡੇ 2 ਸਾਲ ਜਿਹੜੇ ਲੋਕ ਹਿੱਤ ਜੋ ਆਮ ਆਦਮੀ ਪਾਰਟੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਆ, ਲੋਕਾਂ ਨੇ ਉਹਨਾਂ ਕੰਮਾਂ ਤੇ ਜਿਹੜੀ ਉਹ ਇੱਕ ਵਾਰ ਫੇਰ ਜਿਹੜੇ ਦੁਬਾਰਾ ਮੋਹਰ ਲਾਈ।
ਸ਼ੀਤਲ ਰਾਗ ਇਲਜ਼ਾਮ ਲਗਾ ਰਹੇ ਸੀ ਪੈਨ ਡਰਾਈਵ ਲੈ ਕੇ ਘੁੰਮ ਰਹੇ, ਤੁਹਾਨੂੰ ਲੱਗਦਾ ਖੋਖਲੇ ਜਿਹੜੇ ਸਾਰੇ ਦਾਅਵੇ ਹੋਏ ਸੀ ਉਹਨਾਂ ਦੇ?
ਬਿਲਕੁਲ ਖੋਖਲੇ ਦਾਅਵੇ ਸੀਗੇ ਔਰ ਅੱਜ ਉਹਨਾਂ ਨੂੰ ਪਤਾ ਲੱਗ ਗਿਆ ਲੋਕਾਂ ਨੇ ਫਤਵਾ ਜਿਹੜਾ ਉਹ ਕਿਹਨੂੰ ਦਿੱਤਾ ਸੀਗਾ 2022 ਚ ਵੀ ਤੇ 2024 ਚ ਵੀ।
ਹੁਣ ਦੁਬਾਰਾ ਇਲੈਕਸ਼ਨ ਹੋਣ ਵਾਲੇ ਹੋਰ ਸੂਬਿਆਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ, ਜਿੱਤ ਪ੍ਰਾਪਤ ਕਰੂਗੇ ਉੱਥੇ ਵੀ?
ਦੇਖੋ, ਪੂਰੀ ਕੋਸ਼ਿਸ਼ ਰਹੇਗੀ ਕਿ ਉੱਥੇ ਵੀ ਜਿਹੜਾ ਉਹ ਜਿੱਤ ਪ੍ਰਾਪਤ ਕੀਤੀ ਜਾਵੇ।
ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਜਿੱਤ ਦਾ ਜਸ਼ਨ ਮਨਾ ਰਹੇ ਆ। ਤੇ ਮੈਮ, ਕੀ ਕਹਿਣਾ ਚਾਹੁੰਦੇ ਹੋ, ਇੱਕ ਜਿੱਤ ਪ੍ਰਾਪਤ ਹੋਈ ਬਹੁਤ ਵੱਡੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੋ ਸਾਡੇ mohinder bhagat ਜੀ ਬਹੁਤ ਵੱਡੀ ਲੀਡ ਦੇ ਨਾਲ ਜਿਹੜੇ ਅੱਜ ਜੇਤੂ ਕਰਾਰ ਹੋਣ ਵਾਲੇ ਹੀ ਆ, ਤੇ ਮੈਂ ਜਿੱਥੇ mohinder bhagat ਜੀ ਨੂੰ ਬਹੁਤ ਬਹੁਤ ਵਧਾਈ ਦਿੰਦੀ ਆ, ਉੱਥੇ ਹਲਕਾ ਵੈਸਟ ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੀ ਆ ਤੇ ਉਹਨਾਂ ਨੂੰ ਵਧਾਈ ਵੀ ਦਿੰਦੀ ਆ ਕਿ ਉਹਨਾਂ ਨੇ ਆਪਣਾ ਜਿਹੜਾ ਨੁਮਾਇੰਦਾ ਆ ਉਹ ਬਹੁਤ ਸਮਝਦਾਰ, ਇਮਾਨਦਾਰ, ਸੂਝਵਾਨ ਚੁਣਿਆ ਆ, ਕਿਉਂਕਿ Jalandhar West ਦਾ ਜਿਹੜਾ ਵਿਕਾਸ ਆ ਉਹ mohinder bhagat ਜੀ ਕਰਾ ਸਕਦੇ ਆ। ਇਸ ਲਈ ਵੈਸਟ ਦੇ ਹਲਕੇ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਵਧਾਈ।
ਸ਼ੀਤਲ ਰਾਗ ਦਾ ਕਿਵੇਂ ਦੇਖਦੇ ਹੋ?
ਦੇਖੋ, ਅੱਜ ਮੈਂ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਨੀ। ਅੱਜ ਸਾਡਾ ਜਸ਼ਨ ਦਾ ਮਾਹੌਲ ਆ, ਆਮ ਆਦਮੀ ਪਾਰਟੀ ਨੂੰ ਲੋਕ ਪਿਆਰ ਕਰਦੇ ਆ, ਉੱਥੇ ਅਸੀਂ ਕਿਸੇ ਦਾ ਨਾਮ ਨਹੀਂ ਲੈਣਾ, ਕਿਸੇ ਨੂੰ ਕੁਝ ਨਹੀਂ ਕਹਿਣਾ। ਜਿੱਥੇ ਅੱਜ ਅਸੀਂ ਸੈਲੀਬ੍ਰੇਟ ਕਰ ਰਹੇ ਆ, ਆਪਣੇ ਆਪ ਹੀ ਉਹਨਾਂ ਨੂੰ ਤਾਂ ਪਤਾ ਲੱਗ ਗਿਆ ਅੱਜ ਕਿ ਪਾਰਟੀਆਂ ਦੇ ਨਾਲ ਹੀ ਵੱਡੇ ਹੁੰਦੇ ਲੀਡਰ, ਪਾਰਟੀ ਤੋਂ ਬਿਨਾਂ ਲੀਡਰ ਵੱਡੇ ਨਹੀਂ ਹੁੰਦੇ। ਇਸ ਲਈ ਅੱਜ ਜੋ ਵੈਸਟ ਹਲਕੇ ਦੇ ਵੋਟਰਾਂ ਨੇ ਜੋ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ ਤੇ, ਆਮ ਆਦਮੀ ਪਾਰਟੀ ਉਹਨਾਂ ਦੇ ਵਿਸ਼ਵਾਸ ਤੇ ਪੂਰਾ ਖਰਾ ਉਤਰੇਗੀ ਤੇ ਹਲਕਾ ਵੈਸਟ ਦਾ ਜਿਹੜਾ ਵਿਕਾਸ ਆ ਉਹ ਪਹਿਲ ਦੇ ਆਧਾਰ ਤੇ ਕਰਾਂਗੇ।
ਭਾਈ, ਸੁਣਿਆ ਦੁੱਧ ਤੇ ਪਾਣੀ ਅਲੱਗ ਨਹੀਂ ਹੁੰਦਾ। ਅਸੀਂ ਲੋਕਾਂ ਨੇ ਦੁੱਧ ਚੋਂ ਪਾਣੀ ਅਲੱਗ ਕਰਕੇ ਦਿਖਾਤਾ ਤੁਹਾਨੂੰ। ਪਬਲਿਕ ਵੈਸਟ ਨੇ ਦੁੱਧ ਚੋਂ ਪਾਣੀ ਏਦਾਂ ਕੱਢਿਆ, ਨਿਚੋੜ ਹੀ ਕੱਢਿਆ।
ਮੈਂ
ਸਾਡੇ ਕੈਂਟ ਤੋਂ ਹਲਕਾ ਇੰਚਾਰਜ ਰਾਜਵਿੰਦਰ ਕੌਰ ਖਹਿਰਾ ਜੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਇਹਨਾਂ ਨੇ ਦਿਨ ਰਾਤ ਇੱਕ ਵੈਸਟ ਹਲਕੇ 'ਚ ਕੀਤਾ ਤੇ ਅੱਜ ਇਹਨਾਂ ਦੀ ਮਿਹਨਤ ਜਿਹੜੀ ਰੰਗ ਲਿਆਈ ਹੈ ਜੀ। ਲੋਕਾਂ ਨੇ ਸਾਰਾ ਕੁਝ ਕਲੀਅਰ ਕਰਤਾ ਜੀ ਕਿ ਕਿਹੜੀ ਪਾਰਟੀ ਨੂੰ ਕੀ ਚਾਹੀਦਾ, ਕਿਹੜੀ ਪਾਰਟੀ ਨੂੰ ਕੀ ਚਾਹੀਦਾ। ਆਪਣੀ ਵੋਟ ਦੇ ਕੇ ਸਾਡੇ ਉਮੀਦਵਾਰ ਭਗਤ ਜੀ ਨੂੰ ਕਾਮਯਾਬ ਬਣਾਇਆ। ਅਸੀਂ ਅੱਜ ਬਹੁਤ ਖੁਸ਼ ਹਾਂ ਜੀ। ਅਸੀਂ ਸੈਲੀਬ੍ਰੇਸ਼ਨ ਕਰਨ ਜਾ ਰਹੇ ਹਾਂ ਜੀ ਹੁਣ। ਪੂਰੀ ਖੁਸ਼ੀ ਹੈ ਜੀ, ਪਾਰਟੀ 'ਚ ਪੂਰੀ ਖੁਸ਼ੀ ਦਾ ਮਾਹੌਲ ਹੈ।
ਬਹੁਤ ਵੱਡੀ ਜਲੰਧਰ ਦੇ ਜਿੱਤ ਪ੍ਰਾਪਤ ਹੋਈ ਹੈ ਤੇ ਆਮ ਆਦਮੀ ਜਿਹੜੇ ਵਰਕਰ ਦੇ ਵਿੱਚ ਕਾਫੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਤੇ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦਾ ਮਹਿਸੂਸ ਹੋ ਰਿਹਾ, ਇੱਕ ਬਹੁਤ ਵੱਡੀ Jalandhar West ਦੇ ਵਿੱਚ ਜਿੱਤ ਪ੍ਰਾਪਤ ਹੋਈ ਹੈ?
ਅੱਜ ਜਲੰਧਰ ਦੇ ਵਿੱਚ ਬਹੁਤ ਵੱਡੀ ਖੁਸ਼ੀ ਦਾ ਮਾਹੌਲ ਹੈ ਕਿ ਅੱਜ ਮਤਲਬ ਕਿ ਬਹੁਤ ਇਮਾਨਦਾਰ ਬੰਦੇ ਜਿਹੜੇ ਸੀ ਆਪਣੇ mohinder bhagat ਜੀ, ਬਹੁਤ ਵੱਡੀ ਲੀਡ ਲੈ ਕੇ ਜਿੱਤੇ ਹੈ ਤੇ ਜਨਤਾ ਨੇ ਦਿਖਾਤਾ ਵੈਸਟ ਹਲਕੇ ਦੀ ਕਿ ਮਤਲਬ ਜੋ ਬੇਈਮਾਨ ਇਨਸਾਨ ਸੀਗੇ, ਜੋ ਸੀਗੇ, ਪਹਿਲਾਂ ਪਹਿਲੀ ਵਾਰੀ ਹਟਾਇਆ, ਦੂਜੀ ਵਾਰੀ ਲਾ ਕੇ ਪਰੇ ਮਾਰਿਆ, ਹਨਾ। ਅੱਜ ਤੁਸੀਂ ਦੇਖੋ ਜੋ ਕਿ ਆਮ ਆਦਮੀ ਪਾਰਟੀ ਦੇ ਸ਼ੀਤਲ ਅੰਗੁਰਾਲ ਸੀਗੇ, ਕਦੀ ਕੌਂਸਲਰ ਦਾ ਇਲੈਕਸ਼ਨ ਨਹੀਂ ਜਿੱਤੇ ਸੀਗੇ।
ਰਮਨ ਅਰੋੜਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਤਿ ਸ਼੍ਰੀ ਅਕਾਲ ਸਰ। ਸਰ, ਕਿਵੇਂ ਦਾ ਮਹਿਸੂਸ ਹੋ ਰਿਹਾ, ਇੱਕ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਜਲੰਧਰ ਦੇ ਵਿੱਚ?
ਜੋ ਜਲੰਧਰ ਦੇ ਵਿੱਚ ਮਾਨ ਸਾਹਿਬ ਨੂੰ ਜੋ ਲੋਕਾਂ ਨੇ ਪਿਆਰ ਦਿੱਤਾ ਹੈ, ਉਹਦਾ ਜਲੰਧਰ ਵਾਸੀਆਂ ਦਾ ਕਰਜ਼ਾ ਅਸੀਂ ਜਲੰਧਰ ਦੇ ਵਿਕਾਸ ਕਰਕੇ ਕਰਾਂਗੇ ਔਰ ਜੋ ਅੱਜ ਏਡੀ ਵੱਡੀ ਜਿੱਤ ਪ੍ਰਾਪਤ ਹੋਈ ਆ, ਮੈਂ ਪੂਰੇ ਜਲੰਧਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਤੇ ਸਰ, ਇਹ ਵਿਕਾਸ ਹੋਊਗਾ ਹੁਣ ਵੈਸਟ ਦੇ ਵਿੱਚ?
ਬਿਲਕੁਲ।